ਅੱਜ ਇਹ ਜਨਰਲ ਸੀਟ ਸੀ ਸਾਡੀ, ਇਸ ਵਾਰ ਲੇਡੀ ਦੀ ਸੀਗੀ ਤੇ ਉਹ ਅੱਜ ਚੋਣ ਅਸੀਂ ਬੀਬੀਆਂ ਦੀ ਚੋਣ ਹੋਈ ਹੈ।
ਜੀ,
ਇੱਕ ਸਾਡਾ ਲੇਡੀ ਸਰਪੰਚ ਤੇ ਦੋ ਜਿਹੜੀਆਂ ਸਾਡੀਆਂ ਬੀਬੀਆਂ ਉਹ ਪੰਚ ਪੜ੍ਹੀਆਂ ਲਿਖੀਆਂ ਅੱਜ ਚੁਣੀਆਂ ਗਏ ਨੇ ਸਾਡੇ ਨਗਰ ਵੱਲੋਂ।
ਹੁਣ ਸਾਨੂੰ ਅਸੀਂ ਵਿਕਾਸ ਦੇ ਕੰਮਾਂ ਵੱਲ ਜ਼ਿਆਦਾ ਧਿਆਨ ਦੇਵਾਂਗੇ ਪਿੰਡ ਦੇ, ਤਾਂ ਕਿ ਲੋਕਾਂ ਨੂੰ ਉਹਨਾਂ ਸਹੂਲਤਾਂ ਤੋਂ ਫਾਇਦਾ ਹੋ ਸਕੇ।
ਤੁਹਾਡੇ ਚੈਨਲ ਦੇ ਥਰੂ ਵੀ ਅਸੀਂ 20 ਨਵੰਬਰ ਨੂੰ ਕਰਨ ਜਾ ਰਹੇ, ਕੋਈ ਵੀ ਲੋੜਵੰਦ ਬੱਚੀ ਪਰਿਵਾਰ ਜਿਹੜਾ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ।
ਪੇਕਿਆਂ 'ਚ ਵੀ ਦੇਖਿਆ ਆ ਕੰਮ ਵੀ ਬਹੁਤ ਵੀ ਪਾਰਟੀਬਾਜ਼ੀ ਹੁੰਦੀ ਹੈ ਇੱਥੇ।
ਜੀ ਜੀ ਜੀ। ਪਾਰਟੀਬਾਜ਼ੀ ਹੁੰਦੀ, ਦੁਸ਼ਮਣੀਆਂ ਪੈਂਦੀਆਂ।
ਸਰ ਮੈਂ ਪਹਿਲੀ।
ਮੈਂ Pinder Singh Bhago Majra, Shivalik TV channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਰੋਪੜ ਜ਼ਿਲ੍ਹੇ ਦਾ ਇਤਿਹਾਸਕ ਨਗਰ ਪਿੰਡ ਰੋੜ ਮਾਜਰਾ, ਜੋ ਕਿ ਦਸਮ ਪਿਤਾ ਦੀ ਚਰਨ ਛੋਹ ਪਵਿੱਤਰ ਧਰਤੀ ਹੈ, ਜਿੱਥੇ ਹਰ ਸਾਲ ਨੌਜਵਾਨਾਂ ਨੂੰ ਪ੍ਰਮੋਟ ਕਰਨ ਵਾਸਤੇ, ਜਾਣੀ ਕਿ ਨੌਜਵਾਨਾਂ ਦੀ ਸਿਹਤ ਦੀ ਰਾਖੀ ਕਰਨ ਵਾਸਤੇ ਇੱਕ ਬਹੁਤ ਹੀ ਵਧੀਆ ਖੇਡ ਮੇਲਾ ਕਰਾਇਆ ਜਾਂਦਾ ਹੈ। ਸੋ ਖੇਡ ਮੇਲੇ ਦੇ ਨਾਲ ਨਾਲ ਸਮਾਜ ਸੇਵੀ ਪਿੰਡ ਦੇ ਸਰਦਾਰ ਦਵਿੰਦਰ ਸਿੰਘ ਬਾਜਵਾ ਹੋਰੀ, ਜੋ ਕਿ ਵੱਡੇ ਪੱਧਰ ਤੇ ਸਮਾਜ ਦੀ ਸੇਵਾ ਦੇ ਵਿੱਚ ਜੁਟੇ ਹੋਏ ਨੇ। ਸੋ ਅੱਜ ਸਰਪੰਚੀ ਦੀ ਚੋਣ ਦਾ ਜੋ ਬਿਗਲ ਵੱਜ ਚੁੱਕਿਆ ਹੈ, ਅਸੀਂ ਤੁਹਾਨੂੰ ਦਿਖਾਵਾਂਗੇ ਆਪਣੇ ਪ੍ਰੋਗਰਾਮ ਦੇ ਵਿੱਚ ਚੋਣ ਸਰਪੰਚੀ ਦੀ, ਚੋਣ ਸਰਪੰਚੀ ਦੀ। ਸੋ ਮੇਰੇ ਨਾਲ ਮੌਜੂਦ ਰਹਿਣਗੇ ਪਿੰਡ ਦੇ ਪਤਵੰਤੇ ਸੱਜਣ, ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਇੱਕ ਬਹੁਤ ਹੀ ਵਧੀਆ ਸੂਝਵਾਨ ਜੋ ਬੀਬੀ ਹੈ ਉਹਨਾਂ ਨੂੰ ਸਰਪੰਚੀ ਦਾ ਪਦ ਦਿੱਤਾ। ਉਹਨਾਂ ਦੇ ਨਾਲ ਪੰਚਾਇਤ ਮੈਂਬਰ ਵੀ ਨੇ। ਸੋ ਆਓ ਗੱਲਬਾਤ ਕਰਦੇ ਹਾਂ। ਬਾਜਵਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈ ਸਾਡੇ ਚੈਨਲ ਵੱਲੋਂ, ਕਿਉਂਕਿ ਰੋਪੜ ਜ਼ਿਲ੍ਹੇ ਦਾ ਇੱਕ ਉੱਘਾ ਪਿੰਡ ਹੈ ਜਿੱਥੇ ਲਗਾਤਾਰ 7 ਸਾਲ ਤੋਂ ਸਰਬਸੰਮਤੀ ਹੋ ਰਹੀ ਹੈ। ਸੋ ਜਿੱਥੇ ਉਸ ਦਾ ਜਿਹੜਾ ਸਿਹਰਾ ਏ ਸਾਰੇ ਨਗਰ ਨੂੰ ਜਾਂਦਾ, ਉੱਥੇ ਵੱਡਾ ਸਿਹਰਾ ਜਿਹੜਾ ਤੁਹਾਨੂੰ ਵੀ ਜਾਂਦਾ। ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸ਼ਿਵਾਲਿਕ ਟੀਵੀ ਦੇ ਸਾਰੇ ਸਰੋਤਿਆਂ ਨੂੰ ਸਾਡੇ ਸਮੁੱਚੇ ਨਗਰ ਵੱਲੋਂ, ਇਲਾਕੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਜੀ।
ਅੱਜ ਪ੍ਰਮਾਤਮਾ ਸੱਚੇ ਪਾਤਸ਼ਾਹ ਨੇ ਅਪਰੰਪਾਰ ਕਿਰਪਾ ਕੀਤੀ ਹੈ ਵੀ ਸਾਡੇ ਨਗਰ 'ਚ ਸੱਤਵੀਂ ਵਾਰ ਜਿਹੜੀ ਲਗਾਤਾਰ ਸਰਬਸੰਮਤੀ ਨਾਲ ਚੋਣ ਹੋਈ ਹੈ। ਅੱਜ ਸਵੇਰੇ ਅੰਮ੍ਰਿਤ ਵੇਲੇ ਨਗਰ ਦੇ ਨੌਜਵਾਨ ਬੱਚੇ, ਬੀਬੀਆਂ ਸਾਰੇ ਇਕੱਤਰ ਹੋਏ। ਜਿਹੜਾ ਨਗਰ ਦਾ ਨਗਰ ਖੇੜਾ ਹੈਗਾ, ਉੱਥੇ ਬੈਠ ਕਰਕੇ ਸਾਰਿਆਂ ਨੇ ਆਪਣਾ ਖੁੱਲ੍ਹੇ ਮਨ ਦੇ ਨਾਲ ਆਪਣੇ ਜਿਹੜਾ ਬੈਠ ਕੇ ਜਿਹੜੇ ਪੰਚਾਂ ਦੀ ਅਤੇ ਸਰਪੰਚ ਦੀ ਚੋਣ ਕੀਤੀ ਹੈ।
ਜੀ। ਜੀ।
ਅਤੇ ਇਹ ਜਿਹੜਾ ਤੁਹਾਨੂੰ ਇਹ ਤੁਸੀਂ ਭਲੀ ਭਾਂਤ ਜਾਣਦੇ ਹੋ, ਜਿਹੜਾ ਸਾਡਾ ਨਗਰ ਹੈ ਵੀ ਪਿਛਲੇ ਕੋਈ ਇੱਥੇ ਸਾਡੀ ਕੋਈ ਪਾਰਟੀ ਬਾਜੀ ਨਹੀਂ, ਕੋਈ ਝਗੜਾ ਨਹੀਂ।
ਜੀ।
ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਰੱਖੇ, ਇਸ ਨਗਰ ਨੂੰ ਕਿਸੇ ਨਜ਼ਰ ਨਾ ਲੱਗੇ, ਕਿਉਂਕਿ ਕੋਈ ਸਾਡਾ ਥਾਣੇ ਝਗੜਾ ਨਹੀਂ, ਕੋਈ ਕਿਸੇ ਦਾ ਨਗਰ ਦਾ ਕੋਈ ਵਖਰੇਵਾਂ ਨਹੀਂ। ਬੜੇ ਜਿਹੜੇ ਵੀ ਕੋਈ ਸਾਡੇ ਨਗਰ ਦਾ ਕੋਈ ਵੀ ਕਾਰਜ ਹੈ, ਭਾਵੇਂ ਇਲਾਕੇ ਦਾ ਕੋਈ ਵੀ ਕਾਰਜ ਹੈ, ਉਹ ਬੜੇ ਬਖੂਬੀ ਦੇ ਨਾਲ ਜਿਹੜੇ ਸਾਡੇ ਨਗਰ ਦੇ ਲੋਕ ਨੇ, ਸਾਡੀਆਂ ਭੈਣਾਂ, ਸਾਡੇ ਭਰਾ, ਉਹ ਸਹਿਯੋਗ ਦਿੰਦੇ ਨੇ।
ਜੀ।
ਅੱਜ ਉਹ ਉਹਨਾਂ ਨੂੰ ਜਿਹੜੀ ਪਰੰਪਰਾ ਨੂੰ ਅੱਗੇ ਤੋਰਦੇ ਹੋਏ ਜਿਹੜੇ ਨਗਰ ਨਿਵਾਸੀਆਂ ਨੇ ਅੱਜ ਸੱਤਵੀਂ ਵਾਰ ਜਿਹੜੀ ਅੱਜ ਇਹ ਜਨਰਲ ਸੀਟ ਸੀ ਸਾਡੀ, ਇਸ ਵਾਰ ਲੇਡੀ ਦੀ ਸੀਗੀ ਅਤੇ ਉਹ ਅੱਜ ਚੋਣ ਅਸੀਂ ਬੀਬੀਆਂ ਦੀ ਚੋਣ ਹੋਈ ਹੈ।
ਜੀ।
ਇੱਕ ਸਾਡਾ ਲੇਡੀ ਸਰਪੰਚ ਅਤੇ ਦੋ ਜਿਹੜੀਆਂ ਸਾਡੀਆਂ ਬੀਬੀਆਂ ਉਹ ਪੰਚ ਪੜ੍ਹੀਆਂ ਲਿਖੀਆਂ ਅੱਜ ਚੁਣੀਆਂ ਗਏ ਨੇ ਸਾਡੇ ਨਗਰ ਵੱਲੋਂ।
ਬਾਜਵਾ ਸਾਹਿਬ, ਵੈਸੇ ਤਾਂ ਇਸ ਨਗਰ ਦੇ ਵਿੱਚ ਬਹੁਤ ਵੱਡੇ ਵਿਕਾਸ ਕਾਰਜ ਹੋ ਚੁੱਕੇ ਨੇ, ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਤੁਸੀਂ ਮੱਲਾਂ ਮਾਰੀਆਂ ਨੇ, ਸੋ ਇਸ ਤਰ੍ਹਾਂ ਦੇ ਕੋਈ ਤੁਹਾਨੂੰ ਕੰਮ ਦਿਖਦੇ ਨੇ ਵੀ ਜਿਨ੍ਹਾਂ ਕੰਮਾਂ ਦੀ ਕੋਈ ਤੁਹਾਨੂੰ ਡੈਫੀਸ਼ੀਐਂਸੀ ਮਹਿਸੂਸ ਹੁੰਦੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਜਿਹੜਾ ਹੁਣ ਜਿਹੜਾ ਵਿਕਾਸ ਪੱਖੋਂ ਸਾਨੂੰ ਪਰਮਾਤਮਾ ਸੱਚੇ ਪਾਤਸ਼ਾਹ ਨਗਰ ਨੂੰ ਪੰਜ ਸੜਕਾਂ ਨੇ, ਸਟੇਡੀਅਮ ਹੈ, ਗੁਰੂ ਘਰ ਬਹੁਤ ਇੱਥੇ ਦਾ ਇਤਿਹਾਸਕ ਅਸਥਾਨ ਹੈ, ਆਲੀਸ਼ਾਨ ਬਾਬੇ ਗਾਜੀ ਦਾ ਸਥਾਨ, ਬੜੀ ਅਪਰੰਪਾਰ ਕਿਰਪਾ ਕੋਈ ਨਹੀਂ।
ਜੀ। ਜੀ। ਇਤਿਹਾਸ ਜੀ ਜੀ ਜੀ। ਹਾਂਜੀ ਹਾਂਜੀ।
ਹੁਣ ਅਸੀਂ ਜਿਹੜਾ ਹੈਗਾ ਵੀ ਜਿਹੜੀ ਕੋਈ ਨੌਜਵਾਨਾਂ ਨੂੰ ਹੋਸਪਿਟਲ ਇੱਥੇ ਹੈ, ਸਕੂਲ ਜਿਹੜੇ ਵੀ ਸਾਡੇ ਸਕੂਲ ਸੀਗੇ, ਲੇਕਿਨ ਸਾਡੇ ਬੱਚੇ ਜਿਹੜੇ ਸਾਰੇ ਉਹ ਮਾਡਲ ਸਕੂਲਾਂ 'ਚ ਇੱਥੋਂ ਜਾਂਦੇ ਨੇ, ਬੱਸਾਂ ਆਉਂਦੀਆਂ ਨੇ।
ਜੀ। ਠੀਕ ਹੈ। ਜੀ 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 ਜੀ।
ਲੇਕਿਨ ਹੁਣ ਸਾਡੇ ਇੱਥੇ ਜਿਹੜੀ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਉਹ ਇੱਦਾਂ ਦਾ ਕੋਈ ਸਾਡੇ ਪਿੰਡ 'ਚ ਕੋਈ ਇੱਦਾਂ ਦੀ ਨਹੀਂ।
ਹਾਂ, ਠੀਕ ਹੈ।
ਸਾਰੇ ਪਿੰਡ 'ਚ ਘਰ ਘਰ ਲੈਟਰਿਨ ਬਾਥਰੂਮ ਵਧੀਆ ਬਹੁਤ ਚੰਗੇ ਪ੍ਰਬੰਧ ਨੇ।
ਹੂੰ।
ਹੁਣ ਅਸੀਂ ਜਿਹੜਾ ਅੱਗੇ ਜਿਹੜੀ ਨੌਜਵਾਨਾਂ ਦੇ ਵਾਸਤੇ ਅਸੀਂ ਸੋਚ ਰਹੇ ਹਾਂ ਇੱਕ ਵਧੀਆ ਕਿਸਮ ਦੀ ਲਾਇਬ੍ਰੇਰੀ ਜਾਂ ਚੰਗੀ ਕੋਈ ਲੈਬੋਰਟਰੀ ਜਿਹੜੀ ਇਲਾਕੇ ਦੇ ਜਿਹੜੀ ਇੱਥੇ ਹੋਵੇ, ਸਾਡੇ ਕੋਲ ਖੁੱਲ੍ਹੀ ਜਗ੍ਹਾ ਹੈ, ਆਉਣ ਦਾ ਜਾਣ ਦਾ ਕੋਈ ਇੱਥੇ ਕੋਈ ਦਿੱਕਤ ਨਹੀਂ ਹੈਗੀ।
ਜੀ।
ਇੱਦਾਂ ਦਾ ਜਿਹੜਾ ਹੁਣ ਜਿਹੜਾ ਅਸੀਂ ਅਗਾਂਹ ਵਧੂ ਕੋਈ ਜਿਹੜਾ ਕਦਮ ਅਸੀਂ ਚੁੱਕਣ ਜਾ ਰਹੇ ਹਾਂ, ਲੇਕਿਨ ਵਿਕਾਸ ਪੱਖੋਂ ਸਾਡੇ ਪਿੰਡ 'ਚ ਹੁਣ ਕੋਈ ਕਮੀ ਨਹੀਂ।
ਬਾਜਵਾ ਸਾਹਿਬ, ਮਿੰਟ ਵਾਸਤੇ ਅਸੀਂ ਇੱਧਰ ਜਾਂਦੇ ਹਾਂ, ਫੇਰ ਆਉਣੇ ਵਾਪਸ। ਸੋ ਭੈਣ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਦੂਸਰੀ ਟਰਮ ਵਾਸਤੇ ਸਰਪੰਚ ਚੁਣ ਗਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਇਲਾਕੇ ਦਾ ਸਭ ਦਾ ਧੰਨਵਾਦ ਕਰਨਾ ਚਾਹੁੰਦੇ ਜਿਨ੍ਹਾਂ ਨੇ ਇਹ ਮੌਕਾ ਦਿੱਤਾ ਸਭ ਦੇ।
ਤੁਹਾਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ ਵੀ ਇਸਤਰੀ ਹੋਣ ਦੇ ਨਾਤੇ ਨਗਰ ਨੇ ਤੁਹਾਨੂੰ ਦੂਜੀ ਵਾਰ ਫਤਵਾ ਦਿੱਤਾ, ਕੀ ਕਹਿਣਾ ਚਾਹੋਗੇ?
ਉਹ ਜੋ ਪਿਛਲੇ ਕੰਮ ਦੇਖ ਕੇ ਉਹਨਾਂ ਨੇ ਅੱਗੇ ਨੂੰ ਦਿੱਤਾ।
ਜੀ।
ਹਾਂਜੀ।
ਸੋ ਭੈਣ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸੋ ਜਿਵੇਂ ਜਿਵੇਂ ਤੁਸੀਂ ਵੀ ਦੇਖਦੇ ਹੋ, ਲਗਾਤਾਰ ਨਗਰ ਦੇ ਵਿੱਚ ਸਰਬਸੰਮਤੀ ਦੇ ਨਾਲ ਇੱਕ ਵੱਡੀ ਚੋਣ ਹੋਈ ਹੈ, ਸਰਪੰਚੀ ਦੀ ਚੋਣ ਹੋਈ ਹੈ। ਪਹਿਲੀ ਗੱਲ ਤਾਂ ਤੁਹਾਨੂੰ ਮੁਬਾਰਕਾਂ।
ਹਾਂਜੀ, thank you ਜੀ।
ਦੂਸਰੀ ਗੱਲ ਇਹ ਹੈ ਵੀ ਜਿੱਥੇ ਕਿਤੇ ਨਗਰ ਦੇ ਵਿੱਚ ਵੱਡੇ ਵੱਡੇ ਕਾਰਜ ਕੀਤੇ ਜਾਂਦੇ ਨੇ, ਕੋਈ ਇਸ ਤਰ੍ਹਾਂ ਦਾ ਕਾਰਜ ਤੁਹਾਨੂੰ ਕੋਈ ਮਹਿਸੂਸ ਹੋ ਰਿਹਾ ਵੀ ਜਿਹੜੇ ਕਾਰਜ ਵਿੱਚ ਅਜੇ ਸਾਨੂੰ ਬਲ ਲਾਉਣ ਦੀ ਲੋੜ ਹੈ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਸ਼ਿਵਾਲਿਕ TV ਦੇ ਸਾਰੇ ਹੀ ਦਰਸ਼ਕਾਂ ਅਤੇ ਸਮੂਹ ਸੰਗਤਾਂ ਨੂੰ ਬਹੁਤ ਹੀ ਪਿਆਰ ਭਰੀ ਅਤੇ ਨਿੱਘੀ ਸਤਿ ਸ੍ਰੀ ਅਕਾਲ ਬੁਲਾਉਂਦੀ ਹਾਂ।
ਜੀ।
ਮੇਰਾ ਨਾਮ ਸ਼ਿੰਦਰਪਾਲ ਹੈ ਅਤੇ ਮੈਂ ਇਸ ਰੋਡ ਮਾਜਰਾ ਪਿੰਡ ਦੀ ਨਿਵਾਸੀ ਹਾਂ ਅਤੇ ਅਸੀਂ ਇੱਥੇ ਬਾਬਾ ਗਾਜੀ ਦਾਸ ਜੀ ਕਲੱਬ ਚਲਾ ਰਹੇ ਹਾਂ ਅਤੇ ਇਹ ਅਸੀਂ ਬਹੁਤ ਸਾਰੇ ਵਿਕਾਸ ਦੇ ਕੰਮਾਂ ਦੇ ਮਤਲਬ ਕਰ ਰਹੇ ਹਾਂ। ਇੱਥੇ ਸੋਸ਼ਲ ਕਾਜ ਅਸੀਂ ਬਹੁਤ ਕਰ ਰਹੇ ਹਾਂ, ਬਟ ਹੁਣ ਜਿੱਥੋਂ ਤੱਕ ਲੱਗਦਾ ਵੀ ਮੈਨੂੰ ਜਿਹੜੀ ਕਮੀ ਮਹਿਸੂਸ ਹੋ ਰਹੀ ਹੈ, ਹੁਣ ਸਾਨੂੰ ਅਸੀਂ ਵਿਕਾਸ ਦੇ ਕੰਮਾਂ ਵੱਲ ਜ਼ਿਆਦਾ ਧਿਆਨ ਦੇਵਾਂਗੇ ਪਿੰਡ ਦੇ, ਤਾਂ ਕਿ ਲੋਕਾਂ ਨੂੰ ਉਹਨਾਂ ਸਹੂਲਤਾਂ ਤੋਂ ਫਾਇਦਾ ਹੋ ਸਕੇ।
ਜੀ
ਵਿਕਾਸ ਦੇ ਕੰਮਾਂ ਵਿੱਚ ਜਿਵੇਂ ਕਿ ਆਪਾਂ ਕੂੜਾ ਕਰਕਟ ਬਾਹਰ ਸੁੱਟਦੇ ਹਾਂ, ਉਹਦੇ ਵਿੱਚੋਂ ਜਿਵੇਂ ਜਿਹੜਾ ਪਲਾਸਟਿਕ ਵਗੈਰਾ ਉਹਨੂੰ ਪਾਸੇ ਕਰਾਂਗੇ ਅਤੇ ਜਿਹੜੇ ਦੂਸਰਾ ਹਨ।
ਜੀ ਜੀ ਜੀ। ਉਹਨਾਂ ਦੇ ਮਿੰਨੀ ਪ੍ਰੋਜੈਕਟ, ਮੈਂ ਤੁਹਾਨੂੰ ਇੰਟਰਪਟ ਕਰਾਂਗਾ ਥੋੜ੍ਹਾ ਜਿਹਾ, ਮਿੰਨੀ ਪ੍ਰੋਜੈਕਟ ਲਾਉਣ ਵਾਸਤੇ ਤੁਸੀਂ ਤਤਪਰ ਹੋ?
ਹਾਂਜੀ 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 ਹਾਂਜੀ, ਬਿਲਕੁਲ ਤਿਆਰ ਹਾਂ।
ਜੀ
ਅਤੇ ਇਸ ਤਰ੍ਹਾਂ ਦੇ ਕੰਮਾਂ ਵਿਕਾਸ ਵੱਲ ਜਿਵੇਂ ਕਿ ਮੋਬਾਇਲ ਡਿਸਪੈਂਸਰੀ ਵੀ ਲੈ ਕੇ ਆਵਾਂਗੇ ਤਾਂ ਕਿ ਲੋਕਾਂ ਨੂੰ ਬਾਹਰ ਸ਼ਹਿਰਾਂ 'ਚ ਨਾ ਭੱਜਣਾ ਪਵੇ ਛੋਟੀ ਛੋਟੀ ਤਕਲੀਫ ਲਈ।
ਜੀ,
ਹੁਣ ਸਾਨੂੰ ਕਦੇ ਚੰਡੀਗੜ੍ਹ ਵਗੈਰਾ ਜਾਣਾ ਪੈਂਦਾ ਅਤੇ ਤਾਂ ਕਿ ਲੋਕ ਉਹਦੇ ਵਿੱਚ ਸੇਵਿੰਗ ਕਰ ਸਕਣ ਆਪਣੀ, ਵੀ ਐਮਰਜੈਂਸੀ ਘੱਟੋ ਘੱਟ ਫਸਟ ਏਡ ਹੋ ਸਕੇ।
ਠੀਕ ਹੈ ਜੀ ਜੀ
ਹਾਂਜੀ, ਅਤੇ ਇਸ ਤੋਂ ਬਾਅਦ ਅਸੀਂ ਜਿਵੇਂ ਸਿਲਾਈ ਸੈਂਟਰ ਵੀ ਖੋਲ੍ਹਣਾ ਚਾਹੁੰਦੇ ਹਾਂ ਤਾਂ ਕਿ ਪਿੰਡ ਦੀਆਂ ਲੇਡੀਜ਼ ਨੂੰ ਮਤਲਬ ਵੱਧ ਤੋਂ ਵੱਧ ਉਹ ਸਿੱਖ ਸਕਣ ਆਪਣਾ ਅਤੇ ਆਪਣੇ, ਹਾਂਜੀ, ਸਕਿੱਲ, ਹਾਂਜੀ, ਸਕਿੱਲ ਮਿਲੇ ਉਹਨਾਂ ਨੂੰ ਅਤੇ ਫਿਰ ਉਹ ਕੁਛ ਸਿੱਖ ਸਕਣ ਅਤੇ ਆਪਣਾ ਘਰ ਘੱਟੋ ਘੱਟ ਆਪਣਾ ਘਰ ਦਾ ਕੰਮ ਕਾਜ ਆਪ ਕਰ ਲੈਣ।
ਜੀ। ਹਾਂ, ਕੋਈ ਸਕਿੱਲ ਮਿਲੇ ਕੋਈ। ਜੀ ਜੀ ਜੀ, ਠੀਕ ਹੈ
ਅਤੇ ਇਹ ਸਾਰੀਆਂ ਚੀਜ਼ਾਂ ਦਾ ਸਿਹਰਾ ਐਕਚੁਅਲੀ ਵਿੱਚ ਜਿਵੇਂ ਸਾਡੇ ਪਿੰਡ ਦਾ ਜਿਹੜਾ ਸਿਹਰਾ ਇਸ ਚੀਜ਼ ਨੂੰ ਜਾਂਦਾ ਕਿ ਇੱਕ ਤਾਂ ਸਾਡੇ ਪਿੰਡ ਵਿੱਚ ਏਕਤਾ ਬਹੁਤ ਹੈ ਅਤੇ ਦੂਜਾ ਸਾਡਾ ਪਿੰਡ ਜਿਹੜਾ ਨਾ ਨਸ਼ਿਆਂ ਤੋਂ ਰਹਿਤ ਹੈ, ਜਿਹੜੀ ਮੇਨ ਗੱਲ ਹੈ, ਕਿਉਂਕਿ ਜਦੋਂ ਬੰਦਾ ਨਸ਼ਾ ਕਰਦਾ ਉਹ ਆਪੇ ਗਲਤ ਕੰਮਾਂ ਵੱਲ ਜਾਂਦਾ, ਉਹ ਗਲਤ ਢੰਗ ਨਾਲ ਪੈਸੇ ਕਮਾਉਣਾ ਚਾਹੁੰਦਾ।
ਜੀ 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 ਜੀ
ਅਤੇ ਸਾਡੇ ਪਿੰਡ ਦੀ ਇਹ ਸ਼ਫਤ ਆ ਵੀ ਇੱਥੇ ਨਾ ਕੋਈ ਨਸ਼ਾ ਹੈ ਅਤੇ ਨਾ ਕੋਈ ਮਤਲਬ ਇਸ ਤਰ੍ਹਾਂ ਦਾ ਕੰਮ ਹੁੰਦਾ। ਇਸ ਕਰਕੇ ਸਾਡੇ ਪਿੰਡ ਦੀ ਪੰਚਾਇਤ ਆ ਜਿਹੜੀ ਹਮੇਸ਼ਾ ਸਰਬਸੰਮਤੀ ਨਾਲ ਸੱਤਵੀਂ ਵਾਰ ਚੁਣੀ ਗਈ ਹੈ ਅਤੇ ਇਸ ਗੱਲ ਦੇ ਸਾਡਾ ਸਾਰਾ ਪਿੰਡ ਵਧਾਈ ਦਾ ਹੱਕਦਾਰ ਆ।
ਜੀ। ਕਈ ਵਾਰੀ ਪਿੰਡਾਂ ਦੇ ਵਿੱਚ ਸੱਥਾਂ ਲੱਗਦੀਆਂ ਐ, ਸਹੇਲੀਆਂ ਵੀ ਬੈਠਦੀਆਂ, ਬੁੜੇ ਵੀ ਬੈਠਦੇ ਐ, ਕਦੇ ਮਾੜੀ ਮੋਟੀ ਘੁਸਰ ਮੁਸਰ ਤਾਂ ਨਹੀਂ ਹੁੰਦੀ ਵੀ ਉਹ ਫੇਰ ਬਣ ਗਏ?
ਨਹੀਂ ਨਹੀਂ, ਇਸ ਤਰ੍ਹਾਂ ਦੀ ਗੱਲ ਸਾਡੇ ਪਿੰਡ ਵਿੱਚ ਕੋਈ ਨਹੀਂ। ਹਾਂਜੀ, ਨਹੀਂ ਨਹੀਂ, ਸਰਬਸੰਮਤੀ ਨਾਲ ਸਾਰਿਆਂ ਦੀ ਸਹਿਮਤੀ ਨਾਲ ਹੀ ਬਣਾਇਆ ਜਾਂਦਾ।
ਨਹੀਂ ਨਾ, ਮੈਂ ਵੈਸੇ ਹੀ ਗੱਲ ਕਰਦਾ ਵੀ ਕਈ ਵਾਰੀ ਘੁਸਰ ਮੁਸਰ ਵੀ ਹੁੰਦੀ ਹੈ, ਤਾਂ ਆਮ ਤੌਰ ਤੇ ਕਹਿੰਦੇ ਨੇ ਵੀ ਲੇਡੀ ਚੁਗਲੀਆਂ ਕਰਦੀਆਂ।
ਹਾਂਜੀ ਹਾਂਜੀ। ਨਹੀਂ ਨਹੀਂ
ਮੈਂ ਕਹਿੰਦਾ ਵੀ ਕਦੇ ਸੱਥ ਕੋਈ ਸੱਥ ਦੇ ਵਿੱਚ ਮਾੜੀ ਮੋਟੀ ਘੁਸਰ ਮੁਸਰ ਤਾਂ ਨਹੀਂ ਹੋਈ ਕਿਤੇ?
ਨਹੀਂ, ਉਹ ਮਾੜੀ ਮੋਟੀ ਤਾਂ ਦੇਖੋ ਹੁੰਦੀ ਆ ਬਟ ਹਾਂਜੀ, ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਾਡੇ ਸਹਿਮਤੀ ਨਾਲ ਹੀ ਹੈ ਸਾਰਿਆਂ ਦੀ।
ਠੀਕ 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 ਹੈ, ਠੀਕ ਹੈ।
ਹਾਂਜੀ, ਯਾ।
ਸੋ ਬਾਜਵਾ ਸਾਹਿਬ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ। ਮੇਰੇ ਨਾਲ ਮੌਜੂਦ ਨੇ ਸਰਦਾਰ ਹਰਜਿੰਦਰ ਸਿੰਘ ਬਾਜਵਾ, ਜਿਹੜੇ ਕਿ ਵੱਖ-ਵੱਖ ਸੰਸਥਾਵਾਂ ਦੇ ਚੇਅਰਮੈਨ ਵੀ ਨੇ, ਸਰਪ੍ਰਸਤ ਵੀ ਨੇ। ਹੁਣੇ-ਹੁਣੇ ਇਹਨਾਂ ਨੂੰ ਪੰਜਾਬੀ ਲਿਖਾਰੀ ਸਭਾ ਨੇ ਸਰਪ੍ਰਸਤ ਵੀ ਨਿਯੁਕਤ ਕੀਤਾ। ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਅੱਜ ਦੂਹਰੀਆਂ ਮੁਬਾਰਕਾਂ। ਕਿਉਂ?
ਧੰਨਵਾਦ,
ਕਿਉਂਕਿ ਇੱਕ ਉੱਧਰ ਵੀ ਵਧਾਈ ਹੋਈ ਕਰਾਲੀ, ਇੱਕ ਇੱਥੇ ਵੀ ਵਧਾਈ ਹੋਈ ਹੈ। ਸੋ ਕੀ ਕਹਿਣਾ ਚਾਹੋਗੇ, ਅੱਜ ਜੋ ਸਰਬਸੰਮਤੀ ਨਾਲ ਤੁਹਾਨੂੰ ਸਰਪੰਚੀ ਮਿਲੀ ਹੈ, ਤੁਹਾਡੇ ਘਰ ਦੇ ਮੈਂਬਰਸ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਧੰਨਵਾਦ ਜੀ। ਪਹਿਲਾਂ ਤਾਂ ਸ਼ਿਵਾਲਿਕ TV ਦਾ ਮੈਂ ਬਹੁਤ ਬਹੁਤ ਧੰਨ ਕਰਦਾ ਹਾਂ ਅਤੇ ਉਹਦਾ ਜਿਹੜੀ ਦੁਬਾਰੇ ਸਾਨੂੰ ਸਰਪੰਚੀ ਮਿਲੀ ਹੈ, ਉਹ ਪਿਛਲੇ ਕੰਮਾਂ ਕਰਕੇ ਹੀ ਮਿਲੀ ਹੈ।
ਜੀ ਜੀ। ਬਾਜਵਾ ਸਾਹਿਬ, ਇਹ ਕਹਿਣਾ ਚਾਹਾਂਗਾ, ਇਹ ਪੁੱਛਣਾ ਚਾਹਾਂਗਾ ਵੀ ਕੰਮ ਬਹੁਤ ਜ਼ਿਆਦਾ ਕਰੇ ਨੇ, ਸਾਡੇ ਦਿਮਾਗ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਕੰਮ ਵੀ ਹੋਣੇ ਚਾਹੀਦੇ ਨੇ ਵੀ ਉਹ ਪਿੰਡ ਵਿੱਚ ਵੀ ਉਹ ਕੰਮ ਹੋ ਗਿਆ, ਉਹ ਫਲਾਣੇ ਪਿੰਡ 'ਚ ਵੀ ਹੋ ਗਿਆ, ਧਮਕੇ ਵਿੱਚ ਹੋ ਗਿਆ, ਅਸੀਂ ਕੋਈ ਨਵਾਂ ਕੰਮ ਕਰਨਾ, ਕੀ ਕਹਿਣਾ ਚਾਹੋਗੇ?
ਨਵਾਂ ਕੰਮ ਤਾਂ ਹੁਣ ਸਾਡਾ ਇੱਕੋ ਪੈਂਡਿੰਗ ਰਹਿੰਦਾ, ਟੋਬੇ ਦਾ ਰਹਿੰਦਾ ਜੀ, ਇੱਕ ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਰਹਿੰਦੀ ਹੈ ਜੀ, ਇੱਕ ਸਾਡਾ ਆਂਗਣਵਾੜੀ ਦਾ ਸਭ ਤੋਂ ਪਹਿਲੇ ਦਰ 'ਤੇ ਉਹ ਕੰਮ ਹੈ, ਉਹ ਜ਼ਰੂਰ ਹੈ, ਉਹ ਕਰਨਾ ਹੈ ਅਸੀਂ।
ਜੀ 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 ਹਾਂਜੀ, ਠੀਕ ਹੈ।
ਹਾਂਜੀ।
ਬਾਜਵਾ ਸਾਹਿਬ, ਜਿੱਥੇ ਟੂਰਨਾਮੈਂਟ ਹੁੰਦਾ, ਟੂਰਨਾਮੈਂਟ ਦੇ ਵਿੱਚ ਆਪਾਂ ਵੱਡੇ ਵੱਡੇ ਖਿਡਾਰੀ ਇੱਥੇ ਪਹੁੰਚਦੇ ਨੇ, ਸੋ ਸਾਨੂੰ ਵੀ ਕਈ ਵਾਰੀ ਜਾਣ ਦਾ ਮੌਕਾ ਮਿਲਦਾ ਏ। ਅਸੀਂ ਬੁੜਿਆਂ ਦੀ ਫਿਟਨੈਸ ਵਾਸਤੇ ਵੀ ਕੋਈ ਇਵੈਂਟ ਕਰਾਉਣੇ ਆ?
ਹਾਂ, ਇਸ ਵਾਰੀ ਅਸੀਂ ਆਪਣਾ ਜਿਹੜਾ ਹੈਗਾ ਜਿੱਦਾਂ ਕੋਸ਼ਿਸ਼ ਕਰਦੇ ਹਾਂ ਜਿਹੜੇ ਓਲਡ ਸਾਡੇ ਕਬੱਡੀ ਦੇ ਖਿਡਾਰੀ ਨੇ ਉਹਨਾਂ ਦਾ ਤਾਂ ਅਸੀਂ ਆਪਣਾ ਮੈਚ ਅਸੀਂ ਕਰਾਉਣੇ।
ਹਾਂ ਜੀ, ਹਾਂਜੀ,
ਇਸ ਬਾਰੇ ਸੋਚਦੇ ਬਜ਼ੁਰਗਾਂ ਦੀਆਂ ਦੌੜਾਂ ਦੂੜਾਂ ਕਰਾਈਏ।
ਬਿਲਕੁਲ
ਔਰ ਤੁਹਾਡੇ ਸ਼ਿਵਾਲਿਕ ਟੀਵੀ ਦੇ ਥਰੂ ਹੋਰ ਜਿਹੜੇ ਦਰਸ਼ਕਾਂ ਨੂੰ ਮੈਂ ਦੇਣਾ ਚਾਹੁੰਦਾ ਵੀ ਆਉਣ ਵਾਲੇ 20 ਨਵੰਬਰ ਨੂੰ ਅਸੀਂ ਬਹੁਤ ਵੱਡਾ ਇੱਕ ਸਮਾਜ ਦਾ ਕਾਰਜ ਲੋੜਵੰਦ ਬੱਚਿਆਂ ਦੇ ਜਿਹੜਾ ਹਰ ਸਾਲ ਸਾਡਾ ਵਿਆਹ ਸਮਾਗਮ ਹੁੰਦਾ ਅਸੀਂ ਕਰਨ ਜਾ ਰਹੇ ਹਾਂ।
ਠੀਕ ਹੈ ਜੀ। ਜੀ ਜੀ
ਮੈਂ ਤੁਹਾਡਾ ਸੱਦਾ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਥਰੂ ਵੀ ਅਸੀਂ 20 ਨਵੰਬਰ ਨੂੰ ਕਰਨ ਜਾ ਰਹੇ।
ਜੀ,
ਕੋਈ ਵੀ ਲੋੜਵੰਦ ਬੱਚੀ ਪਰਿਵਾਰ ਜਿਹੜਾ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ।
ਠੀਕ ਹੈ ਜੀ ਜੀ ਜੀ
51-51 ਹਜ਼ਾਰ ਰੁਪਏ ਨਗਦ ਬੱਚਿਆਂ ਨੂੰ ਸ਼ਗਨ ਜਿਹੜਾ ਇਸੀ ਧਰਤੀ 'ਤੇ ਜਿਹੜਾ ਵਿਆਹ ਸਮਾਗਮ ਹੋਣਾ, ਉਹਦੇ ਵਿੱਚ ਦੇਸ਼ ਦੇ ਬੜੇ ਬੜੇ ਨਾਮਵਰ ਸੰਤ ਸੀਚੇਵਾਲ ਜੀ, ਡਾਕਟਰ ਹਰਸ਼ਿੰਦਰ ਕੌਰ, ਹੋਰ ਬੜੀਆਂ ਬੜੀਆਂ ਮਹਾਨ ਜਿਹੜੀਆਂ ਧਾਰਮਿਕ ਸ਼ਖਸੀਅਤਾਂ ਨੇ ਉਹ ਸ਼ਿਰਕਤ ਕਰਦੀਆਂ ਨੇ।
ਜੀ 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 ਹਾਂਜੀ, ਹਾਂ,
ਉਹ ਵੀ ਕੋਈ ਲੋੜਵੰਦ ਬੱਚੀ ਹੋਵੇ ਜਿਹੜੀ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਉਹ ਵੀ ਇਲਾਕੇ ਦਾ ਨਗਰ ਦਾ ਸਹਿਯੋਗ ਹੁੰਦਾ ਵੱਡਾ।
ਠੀਕ ਹੈ, ਠੀਕ
ਅਸੀਂ ਉਹ ਕਾਰਜ ਕਰਨ ਜਾ ਰਹੇ ਹਾਂ। ਇੱਦਾਂ ਦੇ ਕਾਰਜ ਅਸੀਂ ਕਿਤੇ ਨਾ ਕਿਤੇ ਭਾਵੇਂ ਫਤਿਹਗੜ੍ਹ ਸਾਹਿਬ, ਭਾਵੇਂ ਅਨੰਦਪੁਰ ਸਾਹਿਬ, ਭਾਵੇਂ ਖੇਡਾਂ ਦੇ ਖੇਤਰ ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਵੱਧ ਤੋਂ ਵੱਧ ਜਿਹੜਾ ਸਮਾਜ ਨਾਲ ਜੁੜਿਆ ਕਾਰਜ ਹੈ ਅਸੀਂ ਉਹਨੂੰ ਵਧੀਆ ਤਰੀਕੇ ਨਾਲ ਅਸੀਂ ਮੈਨੇਜ ਕਰੀਏ।
ਜੀ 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 ਹਾਂਜੀ, ਹਾਂ, ਠੀਕ ਹੈ। ਸੋ ਬਾਪੂ ਸਤਿ ਸ਼੍ਰੀ ਅਕਾਲ, ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ।
ਅੱਜ ਇੱਕ ਵੱਡਾ ਜੋ ਫੈਸਲਾ ਲਿਆ ਹੈ ਨਗਰ ਦੇ ਨਿਵਾਸੀਆਂ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਿੰਡ ਦੇ ਨੌਜਵਾਨ ਸਾਰੇ, ਬੀਬੀਆਂ ਭੈਣਾਂ ਸਾਰੇ ਇਕੱਠੇ ਹੋ ਕੇ ਬਹੁਤ ਹੀ ਵਧੀਆ ਉਪਰਾਲਾ, ਇਹਨਾਂ ਨੇ ਆਪਣੇ ਆਪ ਨੂੰ ਇੱਕ ਸਮਝਦਾਰੀ ਦੀ ਇੱਕ ਮਿਸਾਲ ਪੈਦਾ ਕੀਤੀ ਹੈ।
ਜੀ ਜੀ
ਸਰਬਸੰਮਤੀ ਨਾਲ ਚੁਣੀ ਪੰਚਾਇਤ ਚੁਣੀ ਗਈ ਹੈ।
ਹਾਂਜੀ
ਬਾਕੀ ਹੈ ਜੀ, ਦੇਖੋ ਪਹਿਲਾਂ ਸਾਡਾ ਐਸਾ ਪਰਿਵਾਰ ਦੇ ਸਰਪੰਚੀ ਹੈ, ਚੌਥੀ ਵਾਰੀ ਪਹਿਲਾਂ ਸਰਪੰਚੀ ਆਈ ਹੈ।
ਹਾਂਜੀ, ਹੂੰ
ਜੇ ਇਹਨਾਂ ਨੇ ਕਾਰਜ ਵਿੱਚ ਵਧੀਆ ਕੰਮ ਕੀਤੇ ਹੈ, ਠੀਕ ਹੈ, ਅਤੇ ਹਰ ਇੱਕ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ, ਖੜ੍ਹਦੇ ਆ, ਅਤੇ ਇਸ ਕਰਕੇ ਸਾਰੇ ਬੰਦੇ ਫਤਵਾ ਦੇ ਰਹੇ ਆ ਇਹਨਾਂ ਨੂੰ, ਠੀਕ ਹੈ।
ਜੀ ਜੀ ਹੂੰ ਹੂੰ ਠੀਕ ਹੈ,
ਬਾਕੀ ਲਗਭਗ ਪੰਚਾਇਤ ਸਾਰੀ ਬੜੇ ਤਰੀਕੇ ਦੇ ਤੌਰ ਤਰੀਕੇ ਨਾਲ ਆਪਣੇ ਤਰੀਕੇ 'ਚ ਰਹਿੰਦੇ ਆ, ਨਸ਼ੇ ਪੱਤੇ ਰਹਿਤ ਹੈ ਜੀ ਉਰੇ, ਅਤੇ ਕਿਰਪਾ ਬਾਬਾ ਜੀ ਦੀ ਹੈ, ਸਾਰੇ ਬੰਦੇ ਸੇਵਾ ਭਾਵਨਾ ਵਾਲੇ ਬੰਦੇ ਆ ਸਾਰੇ ਜੀ ਉਰੇ, ਅਤੇ ਗੁਰੂ ਘਰ ਨਾਲ ਪੂਰੇ ਜੁੜੇ ਹੋਏ ਆ।
ਠੀਕ ਹੈ, ਠੀਕ ਹੈ ਜੀ ਜੀ,
ਸਭ ਤੋਂ ਬੜੀ ਕਿਰਪਾ ਤਾਂ ਗੁਰੂ ਜੀ ਘਰ ਦੀ ਹੈ ਜੀ, ਜਿਹਨੇ ਆਪਣਾ ਪਰ ਕਿਰਪਾ ਸਦਕੇ ਸਾਨੂੰ ਸਾਰੇ ਜੋੜਿਆ ਵਾ ਅਤੇ ਸਾਡੇ 'ਤੇ ਕਿਰਪਾ ਕਰੀ ਵੀ ਹੈ ਜੀ।
ਠੀਕ ਹੈ। ਸੋ ਬਹੁਤ ਬਹੁਤ ਧੰਨਵਾਦ। ਜਿਵੇਂ ਭੈਣ ਜੀ ਹੁਣੇ ਹੁਣੇ ਆਪਾਂ ਗੱਲਾਂ ਬਾਤਾਂ ਕੀਤੀਆਂ ਐ, ਸਰਪੰਚੀ ਦੇ ਸੰਬੰਧ ਦੇ ਵਿੱਚ ਆਪਾਂ ਗੱਲਾਂ ਕੀਤੀਆਂ ਨੇ, ਜਿਵੇਂ ਬਾਜਵਾ ਸਾਹਿਬ ਨੇ ਕਿਹਾ ਵੀ ਵੱਡੇ ਪ੍ਰੋਗਰਾਮ ਹੁੰਦੇ ਨੇ, ਹੋਰ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਤੁਹਾਡੇ ਦਿਮਾਗ 'ਚ ਹੋਵੇ ਵੀ ਜਿਹੜਾ ਕੋਈ ਕਰਨ ਨੂੰ ਰਹਿ ਗਿਆ ਹੋਵੇ ਜਾਂ ਕਰਨਾ ਹੋਵੇ? ਕਈ ਵਾਰੀ ਐਂ ਕਹਿ ਦਿੰਦੇ ਆ ਵੀ ਸਿਆਣੇ ਵੀ ਜੇ ਕਿਸੇ ਨੂੰ ਨਹੀਂ ਪੁੱਛਣਾ ਕੰਧ ਨੂੰ ਪੁੱਛ ਲੈ, ਵੀ ਕੰਧ ਤੇ ਸਲਾਹ ਲੈ ਲੈ, ਇਸ ਕਰਕੇ ਤੁਹਾਡੇ ਦਿਮਾਗ 'ਚ ਕੋਈ ਗੱਲਬਾਤ ਹੋਵੇ?
ਨਹੀਂ ਸਰ, ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਜੀ ਜੀ
ਬਾਕੀ ਸਰ ਕੋਈ ਇੱਦਾਂ ਦਾ ਕੰਮ ਨਹੀਂ ਹੈਗਾ ਜਿਹੜਾ ਸਾਡੇ ਪਿੰਡ ਵਿੱਚ ਨਹੀਂ ਹੋਇਆ ਹੈਗਾ, ਹੈ ਨਾ।
ਜੀ ਜੀ
ਵੀ ਸਾਰਾ ਕੁਛ ਬਹੁਤ ਵਧੀਆ ਹੈ ਜੀ।
ਜੀ
ਸਾਰਿਆਂ ਦਾ ਬਹੁਤ ਏਕਾ ਹੈ ਜੀ, ਪਿਆਰ ਹੈ।
ਜੀ
ਬਾਕੀ ਹਰ ਇੱਕ ਕੰਮ ਵਿੱਚ ਹੈ ਨਾ ਵੀ ਸਰਬ ਸਹਿਮਤੀ ਨਾਲ ਇਕੱਠੇ ਹੋ ਕੇ ਕਰਦੇ ਆ ਜੀ।
ਜੀ
ਐਂ ਨਹੀਂ ਹੈ ਵੀ ਹੈ ਨਾ ਵੀ ਉਹ ਆਪਣੀ ਮਰਜ਼ੀ ਕਰੂੰਗੇ, ਉਹ ਆਪਣੀ ਮਰਜ਼ੀ, ਨਹੀਂ ਜੀ।
ਜੀ,
ਸਾਰੇ ਪਿੰਡ ਦਾ ਜੀ ਬਹੁਤ ਏਕਾ ਹੈ, ਬਹੁਤ ਪਿਆਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਸੋ ਭੈਣ ਜੀ, ਤੁਹਾਡਾ ਨਾਂ ਕੀ ਹੈ ਭਲਾ?
ਮਨਜੀਤ ਕੌਰ।
ਹਾਂਜੀ, ਮਨਜੀਤ ਕੌਰ ਜੀ, ਹੋਰ ਕੋਈ ਦਿਮਾਗ ਦੇ ਵਿੱਚ ਗੱਲਬਾਤ ਹੁੰਦੀ ਹੈ ਬਈ ਮੈਂ ਕਹਿਣੀ ਭੁੱਲ ਗਈ?
ਪਿੰਡ ਦੇ ਵਿਕਾਸਾਂ ਲਈ ਤੁਹਾਨੂੰ ਪਤਾ ਵੀ ਬਹੁਤ ਗੱਲਾਂ ਰਹਿੰਦੀਆਂ ਹੁੰਦੀਆਂ, ਹਰ ਚੀਜ਼ ਕਰਨ ਵਾਲੀ ਹੁੰਦੀ ਹੈ।
ਬਹੁਤ ਗੱਲ, ਕਿਉਂਕਿ ਅਸੀਂ ਆਮ ਦੇਖਦੇ ਪਿੰਡਾਂ ਦੇ ਵਿੱਚ, ਅਸੀਂ ਘੁੰਮਦੇ ਰਹਿੰਦੇ, ਹੁਣ ਵੀ ਜਾਣਾ ਮੈਂ ਪਿੰਡਾਂ 'ਚ, ਸਿੰਘ ਫਸੇ ਹੋਏ ਆ ਪਿੰਡਾਂ ਦੇ ਵਿੱਚ।
ਹਾਂਜੀ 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 ਹਾਂਜੀ।
ਜੇ ਫਰਜ਼ ਕਰੇ ਨਾ ਕਿਸੇ ਨਾਲ ਆਪਣੀ ਨੂੰਹ ਖੜਾਤੀ, ਕਿਸੇ ਨਾਲ ਆਪਣੀ ਬਹੂ ਖੜਾਤੀ, ਤਾਂ ਦੂਆਂ ਨੇ ਵੀ ਖੜਾਤੀ, ਤਿੰਨ ਤਿੰਨ ਬੰਦੇ ਖੜੇ ਮੇ ਆ। ਕਿਆ ਉਹਨਾਂ ਦਾ ਦਿਮਾਗ ਨਹੀਂ ਕੰਮ ਕਰਦਾ ਵੀ ਭਾਈ ਸਰਸਬਤ?
ਸਾਡੇ ਤਾਂ ਜੀ ਸਰ ਐਂ ਵੀ ਨਹੀਂ ਤਾਂ ਪਤਾ ਹੈਗਾ ਜੀ ਵੀ ਅੱਜ ਮੇਰਾ ਨਾਮ ਉੱਥੇ ਲਿਖਾ ਤਾ, ਮੈਨੂੰ ਤਾਂ ਜੀ ਉੱਥੇ ਜਾ ਕੇ ਹੀ ਪਤਾ ਲੱਗਿਆ ਵੀ ਇੰਨਾ ਪਿਆਰ ਹੈ।
ਜੀ ਜੀ ਜੀ, ਨਹੀਂ ਨਹੀਂ, ਉਹੀ ਗੱਲ ਹੈ ਨਾ।
ਸਾਡੇ ਚਾਚੇ ਤਾਏ ਜੀ ਜਿਹੜੇ ਸਹੁਰੇ ਲੱਗਦੇ ਆ ਜੀ, ਉਹਨਾਂ ਨੇ ਹੀ ਸਾਡਾ ਨਾਂ ਲਿਖਾਤਾ, ਸਾਨੂੰ ਤਾਂ ਪਤਾ ਵੀ ਨਹੀਂ ਤਾ ਜੀ।
ਜੀ ਜੀ, ਕਿਉਂਕਿ ਇਹ ਜਿਹੜਾ ਸਾਰਾ ਸਿਹਰਾ ਹੈ ਭੈਣ ਜੀ, ਇਹ ਸਾਰਾ ਸਿਹਰਾ ਸਾਡੇ ਵੱਡਿਆਂ ਨੂੰ ਜਾਂਦਾ, ਕਿਉਂਕਿ ਸਾਡੇ ਵੱਡਿਆਂ ਨੇ ਸਾਨੂੰ ਇਹ ਕੰਮ ਨਹੀਂ ਸਿਖਾਇਆ ਵੀ ਅਸੀਂ ਇੱਕ ਦੂਜੇ ਦੇ ਵਿਰੁੱਧ ਝੰਡਾ ਚੱਕੀਏ।
ਹਾਂਜੀ। ਹਾਂਜੀ। ਹਾਂਜੀ ਹਾਂ।
ਕਿਉਂਕਿ ਜੇ ਉਹਨਾਂ ਨੇ ਸਾਨੂੰ ਕੋਈ ਵਧੀਆ ਸੰਸਕਾਰ ਦਿੱਤੇ ਹੈ ਤਾਂ ਹੀ ਅਸੀਂ ਲਗਾਤਾਰ ਛੇਵੀਂ ਸੱਤਵੀਂ ਵਾਰ।
ਸਰ ਹੁਣ ਤੱਕ ਆਇਓ ਸੁਣਿਆ ਹੈ ਨਾ ਵੀ ਪੇਕਿਆਂ 'ਚ ਵੀ ਦੇਖਿਆ ਆਹ ਕੰਮ ਵੀ ਬਹੁਤ ਵੀ ਪਾਰਟੀਬਾਜ਼ੀ ਹੁੰਦੀ ਹੈ।
ਜੀ ਜੀ ਜੀ,
ਇੱਥੇ ਸਰ ਮੈਂ ਪਹਿਲੀ ਵਾਰ ਦੇਖਿਆ ਵੀ ਸਾਰੇ ਪਿੰਡ ਦਾ ਇੰਨਾ ਏਕਾ ਹੈ, ਇੰਨਾ ਪਿਆਰ ਹੈ ਨਾ।
ਪਾਰਟੀਬਾਜ਼ੀ ਹੁੰਦੀ, ਦੁਸ਼ਮਣੀਆਂ ਪੈਂਦੀਆਂ। ਹਾਂਜੀ, ਠੀਕ ਹੈ ਜੀ,
ਹਰ ਇੱਕ ਕੰਮ ਵਿੱਚ ਸਭ ਦੀ ਵੀ ਸਹਿਮਤੀ ਨਾਲ ਉਹ ਹੁੰਦਾ ਹੈ, ਐਂ ਨਹੀਂ ਹੈ ਵੀ ਹਾਂ ਵੀ ਆਪਣੀ ਮਰਜ਼ੀ ਕਰੂੰਗੇ।
ਬਿਲਕੁਲ ਸਹਿਮਤ ਜੀ, ਠੀਕ ਹੈ
ਬਾਕੀ ਰਹਿੰਦੀ ਗੱਲ, ਮੈਂ ਖੁਦ ਐਂ ਸੋਚਦੀ ਹਾਂ ਵੀ ਦੇਖ ਲਓ ਵੀ ਹਰ ਇੱਕ ਕੰਮ ਵਿੱਚ ਕਿੰਨੀ ਉਹ ਕਰਕੇ ਚੱਲਦੇ ਆ ਵੀ ਸਾਫ਼ ਸਫਾਈ ਨੂੰ ਵੀ ਹਰ ਇੱਕ ਪਾਸੇ ਨੂੰ ਮੂਹਰੇ ਆ ਜੀ।
ਜੀ। ਜੀ, ਠੀਕ ਠੀਕ
ਬਾਕੀ ਦੇਖ ਲਓ ਹੋਰ ਆਹ ਵਿਆਹ ਕਰਵਾਉਂਦੇ ਆ ਜੀ ਹਰੇਕ ਸਾਲ ਹੈ ਨਾ ਕੁੜੀਆਂ ਦੇ, ਹਾਂਜੀ, ਦੇਖ ਲਓ ਉਹਦੇ ਵਾਸਤੇ ਵੀ ਹੈ ਨਾ ਵੀ ਬਹੁਤ ਕੁਛ ਹੁੰਦਾ ਉਰੇ।
ਜੀ ਜੀ ਜੀ, ਹਾਂ, ਅਸੀਂ ਹਰ ਸਾਲ ਕਵਰ ਕਰਦੇ ਹਾਂ। ਜੀ ਜੀ ਜੀ
ਐਂ ਨਹੀਂ ਹੈ ਜੀ ਵੀ ਕੋਈ ਐਂ ਕਹਿ ਦੂਗਾ ਵੀ ਆਹ ਕੰਮ ਇੱਦਾਂ ਹੋਇਆ ਨਹੀਂ ਹੈਗਾ।
ਜੀ।
ਹਰ ਇੱਕ ਕੰਮ ਵਿੱਚ ਬਹੁਤ ਹਰੇਕ ਪਾਸੇ ਨੂੰ ਮੂਹਰੇ ਹੋ ਕੇ ਚੱਲਦੇ ਜੀ ਸਾਰਾ ਪਿੰਡ।
ਅੱਛਾ, ਤੁਹਾਨੂੰ ਸਾਡੇ ਚੈਨਲ ਤੇ ਦੁਨੀਆ ਭਰ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਕਿਉਂਕਿ ਇਹ ਵੀਡੀਓ ਨੇ ਬਾਹਰ NRI ਕੋਲ ਜਾਣੀ ਹੈ, ਤੁਸੀਂ ਸਮਾਜ ਨੂੰ, ਜੋ ਲੋਕ ਤੁਹਾਨੂੰ ਦੇਖਦੇ, ਤੁਸੀਂ ਉਹਨਾਂ ਨੂੰ ਕਿਆ ਮੈਸੇਜ ਦੇਣਾ ਚਾਹੋਗੇ ਚੋਣ ਦੇ ਸੰਬੰਧ ਵਿੱਚ?
ਬਸ ਸਰ ਮੈਸੇਜ ਤਾਂ ਆਹੀ ਦੇਣਾ ਚਾਹੁੰਦੇ ਹਾਂ ਵੀ ਬਸ ਏਕਤਾ ਨਾਲ ਰਹੋ ਜੀ, ਸਰਬ ਸਹਿਮਤੀ ਨਾਲ ਕਰੋ ਜੀ ਜੋ ਕੰਮ ਕਰਨਾ ਹੈ।
ਜੀ
ਪਾਰਟੀਬਾਜ਼ੀਆਂ 'ਚ ਕੁਛ ਨਹੀਂ ਰੱਖਿਆ ਜੀ, ਲੜਾਈਆਂ ਝਗੜਿਆਂ 'ਚ ਕੁਛ ਨਹੀਂ ਰੱਖਿਆ।
ਜੀ,
ਬਾਕੀ ਆਪਣਾ ਜਿੰਨਾ ਏਕਤਾ ਹੋਊਗੀ ਜੀ ਉਨਾ ਹੈ ਨਾ ਹਰ ਇੱਕ ਕੰਮ ਵਿੱਚ ਬੰਦਾ ਮੂਹਰੇ ਹੋ ਕੇ ਚੱਲਦਾ ਏ। ਲੜਾਈਆਂ ਝਗੜਿਆਂ ਵਿੱਚ ਤਾਂ ਕੁਛ ਨਹੀਂ ਰੱਖਿਆ ਵਾ ਜੀ, ਬਰਬਾਦੀ ਓ ਹੈ ਜੀ ਇਹ ਤਾਂ ਹੈ ਨਾ।
ਖੁਸ਼ੀ। ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਮੇਰੇ ਨਾਲ ਇਤਿਹਾਸਕ ਨਗਰ ਰੋੜ ਮਾਜਰੇ ਦੀ ਪੰਚਾਇਤ ਦੇ ਮੈਂਬਰ ਸਾਹਿਬਾਨ, ਬਾਜਵਾ ਸਾਹਿਬਾਨ। ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਕਮੈਂਟ ਜ਼ਰੂਰ ਦਿਓ। ਕੈਮਰਾ ਪਰਸਨ ਸਿਕੰਦਰ ਸਿੰਘ ਪਲਾ ਦੇ ਨਾਲ ਭੁਪਿੰਦਰ ਸਿੰਘ ਪਾਗੂ ਮਾਜਰਾ। ਤੁਸੀਂ ਦੇਖਦੇ ਰਹੋ Shivalik TV channel, joining news Chandigarh Kurali. ਬਹੁਤ ਬਹੁਤ ਧੰਨਵਾਦ।